ਕਿਹੜਾ ਸਿਮ ਕਿਹੜਾ ਪੈਂਦਾ ਇਹ ਚ?
ਓ ਵੀਰੇ, ਸਿਮ ਸੁਮ ਨਹੀਂ ਪੈਂਦਾ, ਇਹ ਖਿਡੌਣਾ ਵਾ, ਜਵਾਕਾਂ ਲਈ ਹੈਗਾ ਇਹ।
ਓਏ ਹੋਏ ਹੋਏ।
ਦੇਖ, ਨਾਲੇ ਬਾਲ ਵੀ ਆ ਨਾਲ ਇਹਦੇ।
ਹਾਂ, ਇਹਦਾ ਮਾਰ।
ਓਏ, ਮਾਰਦਾ ਕਿਉਂ ਪਿਆ ਵਾ?
ਓਏ ਹੋਏ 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 ਹੋਏ। ਇਹਦਾ ਪੱਖਾ ਹੀ ਬੜਾ ਵਧੀਆ ਯਾਰ ਤੇਰਾ।
ਦੇਖਿਆ ਐਡਾ ਵੱਡਾ ਪੱਖਾ ਕਦੇ?
ਬਿੱਲ ਤਾਂ ਨਹੀਂ ਆਊਗਾ ਯਾਰ?
ਬਿੱਲ?
ਹਾਂ।
ਓ ਯਾਰ, ਜਵਾਕਾਂ ਲਈ ਆ ਮੇਰਾ ਭਰਾ, ਇਹਦੇ ਬਿੱਲ ਬੁੱਲ ਨਹੀਂ ਆਉਂਦਾ ਇਹਦਾ। ਓ ਭਰਾਵਾ, ਛੱਡ।
ਹਾਂਜੀ।
ਹਾਂਜੀ, ਤੁਸੀਂ ਦੱਸੋ।
ਆਹ ਕੀ ਹੈ ਯਾਰ?
ਹੈਂ?
ਆਹ ਕੀ ਹੈ?
ਹੁਣ ਦੇਖ ਲਓ ਭਾਈ, ਫੋਨ ਆ ਇਹ।
ਦਿਖਾ।
ਦਿਖਾ ਨਹੀਂ, ਦੇਖੋ।
ਹਾਂ, ਨਹੀਂ ਨਹੀਂ, ਖੋਲ੍ਹ ਕੇ ਦਿਖਾ ਯਾਰ, ਏਦਾਂ ਥੋੜ੍ਹਾ ਨਾ।
ਕੋਈ ਨਹੀਂ ਭਾਈ, ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ। ਓ ਯਾਰ।
ਇੰਨਾ ਟਾਈਮ ਤੂੰ ਖੋਲ੍ਹਣ ਤੇ ਲਾਈ ਜਾਂਦਾ ਤੇ ਯਾਰ ਕੀ ਸਵਾਹ ਵੇਚਣੇ ਆ?
ਆਹ ਦੇਖੋ ਭਾਈ। ਇਹ ਫੋਨ ਆ। ਅੱਛਾ। ਮੋਬਾਈਲ ਛੋਟੇ ਜਵਾਕਾਂ ਲਈ।
ਅੱਛਾ, ਅੱਛਾ, ਅੱਛਾ।
ਹਾਂਜੀ, ਹਾਂਜੀ।
ਕਿਹੜਾ ਸਿਮ ਕਿਹੜਾ ਪੈਂਦਾ ਇਹ ਚ?
ਓ ਵੀਰੇ, ਸਿਮ ਸੁਮ ਨਹੀਂ ਪੈਂਦਾ, ਇਹ ਖਿਡੌਣਾ ਵਾ, ਜਵਾਕਾਂ ਲਈ ਹੈਗਾ ਇਹ। ਕੋਈ ਜਵਾਕ ਹੈਗਾ ਘਰੇ?
ਜਵਾਕ ਤਾਂ ਹੈ ਨਹੀਂ ਯਾਰ, ਆਪੇ ਹੀ ਚਲਾਣਾ।
ਆਪੇ ਚਲਾਣਾ? ਤੇਰਾ ਦਿਮਾਗ ਸਹੀ ਆ?
ਕਿਉਂ, ਕੀ ਹੋਇਆ?
ਇਹ ਭਰਾਵਾ ਚੱਲਦਾ ਨਹੀਂ ਹੈਗਾ ਇਹ।
ਆ
ਹਾਂ, ਏਦਾਂ ਚੱਲਦਾ, ਜਵਾਕਾਂ ਲਈ ਆ, ਤੂੰ ਤਾਂ ਬੰਦਾ ਖੰਦਾ ਵਾ।
ਆ ਵਿੱਚ ਕੌਣ ਬੋਲਦੀ ਪਈ ਆ? ਘਰ ਵਾਲੀ ਆ ਤੇਰੀ?
ਓ ਯਾਰ, ਮੇਰੀ ਘਰ ਵਾਲੀ ਨਹੀਂ ਹੈਗੀ ਇਹ। ਜਿਵੇਂ ਕੰਪਿਊਟਰ ਹੁੰਦਾ ਨਾ, ਹਾਂ। ਕੰਪਿਊਟਰ ਦਾ ਹਿਸਾਬ ਕਿਤਾਬ ਲਾਇਆ ਹੋਇਆ ਇਹਦੇ 'ਚ, ਕੰਪਿਊਟਰ ਜਿਵੇਂ ਬੋਲਦਾ ਉਵੇਂ ਸਿਸਟਮ ਫਿੱਟ ਕੀਤਾ ਹੋਇਆ ਇਹਦੇ 'ਚ।
ਅੱਛਾ, ਅੱਛਾ, ਅੱਛਾ। ਆਹੋ। ਅੱਛਾ।
ਇਹ ਛਈਆਂ ਛਈਆਂ ਵਾਲਾ ਗਾਣਾ ਚੱਲਦਾ ਇਹਦੇ 'ਚ।
ਅੱਛਾ।
ਆਹੋ।
ਠੀਕ ਆ।
ਇਹਨੂੰ ਬੰਦ ਕਰ ਹੁਣ।
ਭਰਾਵਾ, ਤੂੰ ਹੀ ਬੰਦ ਕਰ ਇਹਨੂੰ।
ਬੰਦ ਕਰ ਇਹਨੂੰ।
ਕੀ ਸਿਆਪਾ ਯਾਰ ਇਹ।
ਲੈ ਛੱਡ ਦੇ ਤੂੰ, ਰਹਿਣ ਦੇ ਹੁਣ।
ਹੈਂ?
ਰਹਿਣ ਦੇ, ਛੱਡ ਦੇ।
ਕੋਈ ਹੋਰ ਆਈਟਮ ਦਿਖਾ ਯਾਰ ਮੈਨੂੰ। ਹੈਂ?
ਕਿਹੜੀ ਆਈਟਮ ਚਾਹੀਦੀ ਏ?
ਘੈਂਟ ਜਿਹੀ ਹੋਵੇ ਯਾਰ ਆਈਟਮ ਯਾਰ।
ਧਾਗਾ ਜਿਹਾ ਕਿੱਧਰ ਗਿਆ?
ਗੱਡੀ ਗੁੱਡੀ ਦਿਖਾ, ਕੋਈ ਹੈਗੀ ਐ ਯਾਰ।
ਗੱਡੀ ਗੁੱਡੀ ਸਭ ਕੁਝ ਹੈਗਾ, ਤੁਸੀਂ ਕੀ ਲੈਣਾ ਹੋਰ ਦੱਸੋ।
ਲਿਆ ਕੋਈ ਗੱਡੀ ਗੁੱਡੀ ਦੇ ਯਾਰ, ਗੱਡੀ ਗੁੱਡੀ ਚਲਾਈਏ ਆਪਾਂ।
ਗੱਡੀ ਮਿਲ ਜੂਗੀ ਤੇ ਘਬਰਾ ਕਿਉਂ ਰਹੇ ਹੋ? ਕਿਹੜੀ ਗੱਡੀ ਲੈਣੀ ਆ?
ਵਧੀਆ ਗੱਡੀ ਹੋਵੇ ਯਾਰ, ਬੰਦਾ ਵਿੱਚ ਬੈਠਾ ਵਧੀਆ ਲੱਗੇ। ਹੈਂ?
ਕੋਈ ਨਹੀਂ, ਗੱਡੀ ਮਿਲ ਜੂਗੀ, ਘਬਰਾਓ ਨਾ। ਕਿਹੜੀ ਗੱਡੀ ਲੈਣੀ ਆ, ਦੱਸੋ?
ਕੋਈ ਵੀ ਦਿਖਾ ਯਾਰ, ਕੋਈ ਬੰਦਾ ਵਿੱਚ ਬੈਠਾ ਵਧੀਆ ਲੱਗੇ।
ਆਹ ਪਿਸਟਲ ਲੈ ਲਓ।
ਓ ਨਾ, ਓ ਭਰਾਵਾ, ਮਾਫ਼ ਕਰ ਯਾਰ, ਇਹ ਨਹੀਂ ਲੈਣਾ ਹੈਗਾ।
ਇਹ ਭਰਾਵਾ, ਇਹ ਬੱਚੇ ਲਈ ਆ, ਇਹ ਨਾ ਉਹ ਚੀਜ਼ ਚੱਲੂਗੀ ਇਹ।
ਹੈਂ?
ਆਹੋ।
ਓ ਨਹੀਂ ਯਾਰ, ਕੋਈ ਗੱਡੀ ਗੁੱਡੀ ਦਿਖਾ ਯਾਰ।
ਗੱਡੀ ਦੇਖ, ਤੁਸੀਂ ਪਸੰਦ ਕਰੋ ਕਿਹੜੀ ਗੱਡੀ ਲੈਣੀ ਆ, ਮੈਨੂੰ ਕੀ, ਮੈਂ ਦਿਖਾਈ ਦੂੰਗਾ।
ਤੇ ਤੈਨੂੰ ਪਤਾ ਨਹੀਂ ਗੱਡੀ ਕਿੱਥੇ ਆ?
ਯਾਰ, ਤੁਸੀਂ ਦੇਖੋ ਗੱਡੀ ਕਿਹੜੀ ਲੈਣੀ ਆ।
ਹੈਂ?
ਬਈ ਤੇ ਇੰਨਾ ਸਮਾਨ ਪਿਆ ਵਾ, ਹੁਣ ਤੁਸੀਂ ਦੇਖੋ ਗੱਡੀ ਕਿਹੜੀ ਲੈਣੀ ਆ। ਇਹ ਸਮਾਨ ਬਹੁਤ ਆ ਇਹਦੇ 'ਚ।
ਕਿਹੜਾ ਵਾ?
ਹੁਣ ਦੇਖੋ, ਤੁਹਾਡੇ ਸਾਹਮਣੇ ਹੀ ਆ।
ਆਹ ਕੀ ਹੈ ਯਾਰ?
ਕੀ?
ਆਹ ਕੱਢ ਕੇ ਦਿਖਾ।
ਇਹ ਭਾਈ ਹਾਕੀ ਆ ਇਹ।
ਖੋਲ੍ਹ ਤਾਂ ਸਹੀ ਇਹਨੂੰ।
ਇਹਨੂੰ ਖੋਲ੍ਹਣ ਦੇਵਾਂਗੇ, ਏਦਾਂ ਹੀ ਦੇਖ ਲਓ ਤੁਸੀਂ ਯਾਰ।
ਆਹ ਦੇਖ।
ਯਾਰ بندہ
ਭਰਾਵਾ ਯਾਰ, ਕੀ ਆ?
ਜਦ ਤੱਕ
ਨਹੀਂ, ਤੂੰ ਲੈਣਾ ਵੀ ਆ ਸਮਾਨ ਕਿ ਏਦਾਂ ਹੀ ਖਾਈ ਖਾਈ ਜਾਣਾ?
ਹਾਕੀ ਜਦ ਤੱਕ ਹੱਥ 'ਚ ਨਹੀਂ ਨਾ ਫੜਦਾ, ਮਜ਼ਾ ਨਹੀਂ ਆਂਦਾ ਹੈਗਾ ਹਾਕੀ ਦਾ।
ਅੱਛਾ। ਕੋਈ ਤਾਂ ਹਾਕੀ ਦੇ ਫੜਾ ਦੇ, ਹੱਥ 'ਚ ਫੜਾ ਦਿੰਦੇ ਤੇਰੇ, ਹੱਥ 'ਚ ਫੜਾ ਦਿੰਦੇ ਵੀਰੇ, ਆ ਲੈ ਫੜ।
ਓਏ ਹੋਏ ਹੋਏ।
ਦੇਖ, ਨਾਲੇ ਬਾਲ ਵੀ ਆ ਨਾਲ ਇਹਦੇ।
ਹਾਂ, ਇਹਦਾ ਯਾਰ।
ਓਏ, ਮਾਰ ਦੇ ਕੇ ਪਿਆ ਵਾ।
ਯਾਰ।
ਇਹ ਟੁੱਟ ਗਿਆ ਨਾ, ਤੈਨੂੰ ਜੁਰਮਾਨਾ ਦੇਣਾ ਪੈਣਾ ਇਹਦਾ।
ਓ ਭਰਾਵਾ, ਮੈਂ ਦੇਖਦਾ ਪਿਆ, ਇਹ ਵਧੀਆ ਹੈ, ਹੈਵੀ ਹੈ ਕਿ ਐਵੇਂ ਹੀ ਹੈ?
ਭਰਾਵਾ, ਤੂੰ ਤੋੜਨਾ ਨਹੀਂ ਪਏ। ਆਹ ਜਵਾਕਾਂ ਲਈ ਆ ਇਹ, ਤੇਰੇ ਵਰਗੇ ਲਈ ਨਹੀਂ ਹੈਗੀ ਇਹ।
ਬੰਦੇ ਬੁੰਦੇ ਕੁੱਟਣ ਦੇ ਕੰਮ ਆਂਦੀ ਹੈ ਕਿ ਨਹੀਂ ਇਹ?
ਉਹ ਬੰਦਾ ਕਿਹੜਾ ਯਾਰ, ਬੰਦੇ ਲਈ ਨਹੀਂ ਇਹ, ਜਵਾਕਾਂ ਲਈ ਆ ਇਹ।
ਹੈਂ?
ਜਵਾਕਾਂ ਲਈ ਆ ਇਹ।
ਜਵਾਕਾਂ ਲਈ ਰੱਖੀ ਕਿਉਂ ਤੂੰ?
ਆਹੀ ਕਰੀ ਜਾਂਦਾ ਯਾਰ, ਤੂੰ ਸਮਾਨ ਲੈਣਾ ਹੈ ਕਿ ਡਰਾਮੇ ਕਰਨ ਆਇਆ ਵਾ? ਲੈਣਾ ਵੀ ਆ ਤੂੰ?
ਯਾਰ, ਜਵਾਕਾਂ ਲਈ ਹਰ ਚੀਜ਼ ਜਵਾਕਾਂ ਲਈ ਦਿਖਾਈ ਨਾ, ਤੇਰੇ ਸਾਹਮਣੇ ਐਡਾ ਬੰਦਾ ਖੜਾ ਮੈਂ, ਬੰਦਿਆਂ ਵਾਲੀ ਚੀਜ਼ ਦਿਖਾ ਤੂੰ।
ਇਹ ਜਵਾਕਾਂ ਲਈ ਆ ਭਰਾਵਾ, ਇਹ ਖਿਡੌਣੇ ਆ। ਤੇਰੇ ਵਰਗੇ ਸਾਂਡ ਬੰਦੇ ਲਈ ਨਹੀਂ ਹੈਗਾ ਇਹ।
ਯਾਰ, ਚੀਜ਼ ਚੱਜ ਦੀ ਦਿਖਾ ਮੈਨੂੰ ਤੂੰ।
ਓਏ ਚੱਲ, ਇੰਨੀ ਚੀਜ਼ਾਂ ਪਈਆਂ, ਵੇਖ ਲੈ। ਚਮਚਾ ਲੈਣਾ ਹੈ, ਚਮਚਾ?
ਹੈਂ? ਚਮਚਾ ਭਰਾਵਾ, ਖੀਰ ਖੂਰ ਵੀ ਬਣਾ ਕੇ ਦੇ ਨਾ ਨਾਲ, ਚਮਚਾ ਤਾਂ ਹੀ ਆਊ ਕੰਮ।
ਓ ਭਰਾਵਾ, ਕੀ ਯਾਰ ਸਿਆਪਾ ਲਾਇਆ ਹੋਇਆ ਤੂੰ ਯਾਰ। ਓ ਭਰਾਵਾ, ਜਵਾਕਾਂ ਦੇ ਖੇਡਣ ਲਈ ਸਮਾਨ ਆ ਇਹ ਨਾ ਖੀਰ।
ਜਵਾਕਾਂ ਦੇ ਖੇਡਣ ਵਾਲਾ, ਜਵਾਕਾਂ।
ਗੁਬਾਰਾ ਲੈ ਲੈ।
ਹੈਂ?
ਗੁਬਾਰਾ ਲੈ ਲੈ।
ਓ ਨਹੀਂ ਵੀਰੇ, ਗੁਬਾਰਾ ਨਹੀਂ ਲੈਣਾ ਹੈ।
ਆ ਲੈਣਾ ਮੈਂ, ਪੀਪਣੀ ਵੱਜੂਗੀ ਨਾਲ ਤੇਰੇ।
ਆ ਪੱਖਾ ਦਿਖਾ ਯਾਰ, ਪੱਖਾ। ਪੱਖਾ ਦਿਖਾ। ਲਿਆ।
ਦੇਖ ਲੈ ਯਾਰ।
ਖੋਲ ਕੇ ਦਿਖਾ ਯਾਰ।
ਆ ਫੜ ਫਿਰ।
ਦਿਖਾ, ਨਹੀਂ ਤਾਂ ਤੇਰੇ ਇਹੀ ਹਾਕੀਆਂ ਪੈਣੀਆਂ ਇਹ।
ਓ ਭਰਾਵਾ, ਤੂੰ ਤਾਂ ਯਾਰ ਤੰਗ ਕਰੀ ਜਾਂਦਾ, ਸਮਾਨ ਸਮੂਨ ਲੈਣਾ ਨਹੀਂ ਕੁੱਖ। ਇੱਕ ਤੇ ਯਾਰ ਪਤਾ ਨਹੀਂ ਗੱਟਾਂ ਗੁੱਟਾਂ ਕਿੱਦਾਂ ਵੱਜੀਆਂ ਹੋਈਆਂ।
ਇੰਨਾ ਟਾਈਮ ਤੈਨੂੰ ਯਾਰ ਪੱਖਾ ਖੋਲਦੇ ਲੱਗ ਗਿਆ।
ਓ ਯਾਰ, ਉਹ ਬੰਨ੍ਹਿਆ ਹੋਇਆ ਬੜੇ ਹਿਸਾਬ ਨਾਲ।
ਜਾ ਯਾਰ ਤੂੰ ਖੜ, ਚੰਗਾ ਬੰਦਾ ਤੂੰ।
ਕੀ ਹੋ ਗਿਆ, ਲੈਣਾ ਵੀ ਹੈਗਾ ਤੈਨੂੰ? ਖੋਲ ਲਾ ਉਹਨੂੰ।
ਟਾਈਮ ਲੱਗਦਾ ਖੋਲਣ ਲਈ ਯਾਰ? ਆ ਏ।
ਖੋਲ ਫਿਰ। ਉਹ ਇੱਥੋਂ ਹੁਣ ਲੈਣਾ ਵੀ ਆ ਤੂੰ, ਕਿਉਂ ਡਰਾਮੇ ਕਰੀ ਜਾਂਦਾ ਵਾ?
ਲਵਾਂਗਾ ਹੀ ਯਾਰ।
ਦੇਖ ਲੈ, ਜੇ ਲੈਣਾ ਫੇਰ ਲਈਂ।
ਓਏ ਹੋਏ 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 ਹੋਏ।
ਇਹ ਕਿੰਨੀ ਵਧੀਆ ਚੀਜ਼ ਆ।
ਓਏ ਹੋਏ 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 ਹੋਏ। ਇਹਦਾ ਪੱਖਾ ਹੀ ਬੜਾ ਵਧੀਆ ਯਾਰ ਤੇਰਾ।
ਦੇਖਿਆ ਐਡਾ ਵੱਡਾ ਪੱਖਾ ਕਦੇ?
ਬਿੱਲ ਤਾਂ ਨਹੀਂ ਆਊਗਾ ਯਾਰ?
ਬਿੱਲ?
ਹਾਂ।
ਓ ਯਾਰ, ਜਵਾਕਾਂ ਲਈ ਆ ਮੇਰਾ ਭਰਾ, ਇਹਦੇ ਬਿੱਲ ਬੁੱਲ ਨਹੀਂ ਆਉਂਦਾ ਇਹਦਾ।
ਇਹ ਨਾ ਹੋਵੇ ਸਾਡੇ ਘਰ ਦਾ ਮੀਟਰ ਘੁੰਮ ਜੇ ਯਾਰ। ਹੈਂ?
ਓ ਇਹ ਜਵਾਕਾਂ ਲਈ ਆ ਮੇਰੇ ਭਰਾ, ਜੇ ਤੇਰੇ ਜਵਾਕ ਹੈਗਾ ਲੈ ਜਾ ਉਹਦੇ ਲਈ।
ਹੈਂ?
ਤੇਰੇ ਕੋਈ ਜਵਾਕ ਹੈਗਾ, ਲੈ ਜਾ ਉਹਦੇ ਲਈ।
ਜਵਾਕ ਨਹੀਂ ਯਾਰ, ਗਰਮੀਆਂ ਦੇ ਵਿੱਚ ਗਾਂਹ ਤੈਨੂੰ ਪਤਾ ਔਖਾ ਹੋ ਜਾਂਦਾ ਵਾ।
ਤੂੰ ਲੈਣਾ ਸਮਾਨ ਸਮੂਨ ਤੂੰ ਲੈਣਾ ਕਿ ਨਹੀਂ ਲੈਣਾ ਸਮਾਨ?
ਪੱਖਾ ਲੈ ਜਾਂਦੇ ਆ। ਹੈਂ?
ਸਮਾਨ ਸਮੂਨ ਲੈਣਾ ਕਿ ਨਹੀਂ ਲੈਣਾ?
ਲੈਣਾ ਕੀ ਓਏ, ਲੈਣਾ ਹੀ।
ਤੇਰੇ ਹਾਕੀ ਮਾਰਨੀ ਆ।
ਹੈਲੋ।
ਹੈਲੋ ਕੀ ਹੁੰਦਾ ਵਾ? ਸਮਾਨ ਤੂੰ ਲੈਣਾ ਨਹੀਂ, ਡਰਾਮੇ ਕਰੀ ਜਾਣਾ, ਛੱਡ ਇਹਨੂੰ।
ਡਰਾਮੇ ਕੀ ਯਾਰ, ਪੱਖਾ ਲੈਣਾ ਮੈਂ।
ਉਹ ਟੁੱਟ ਗਿਆ ਇਹ ਨਾ, ਫਿਰ ਤੈਨੂੰ ਪੈਸੇ ਭਰਨੇ ਪੈ ਜਾਣੇ ਇਹਦੇ।
ਤੂੰ ਯਾਰ ਗੱਡੀ ਦਿਖਾ ਮੈਨੂੰ ਯਾਰ ਕੋਈ।
ਗੱਡੀ ਕਿਹੜੀ ਦੇਖਣੀ ਆ ਹੁਣ? ਹੈਂ? ਯਾਰ ਤੂੰ ਯਾਰ ਉਹੀ ਯਾਰ, ਸਮਾਨ ਤੂੰ ਲੈਣਾ ਨਹੀਂ, ਡਰਾਮੇ ਕਰੀ ਜਾਂਦਾ ਯਾਰ, ਦੱਸ। ਸਾਰਾ ਸਮਾਨ ਖਿਲਾਈ ਜਾਂਦਾ ਵਾ। ਇਕੱਠਾ ਕਰਨਾ ਪਤਾ ਕਿੰਨਾ ਔਖਾ ਹੁੰਦਾ ਵਾ?
ਇਕੱਠੇ ਕਰਨ ਨੂੰ ਕੀ ਆ ਕੋਈ?
ਆ ਗੁਬਾਰੇ ਲੈ ਲਾ ਜਵਾਕ।
ਆ ਦੇ ਯਾਰ।
ਆ ਦੇ, ਕੱਢ ਇਹਦੇ ਵਿੱਚੋਂ।
ਓ ਯਾਰ, ਕੀ ਕੱਢਾਂ ਯਾਰ ਮੈਂ ਇਹਦੇ ਵਿੱਚ? ਅੱਧੀ ਦੇਖ ਲੈ, ਕਿਹੜਾ ਲੈਣਾ ਦੱਸ।
ਹੈਂ?
ਕਿਹੜਾ ਲੈਣਾ ਦੱਸ।
ਤੂੰ ਆਪ ਵੀ ਖੇਲਦਾ ਹੁੰਦਾ ਇਹਨਾਂ ਨਾਲ?
ਸਾਰੀ ਦਿਹਾੜੀ ਖੇਡੀ ਦਾ, ਕੀ ਕਰੀਏ?
ਹੈਂ?
ਜਵਾਕ ਆਂਦੇ ਆ, ਉਹਨਾਂ ਨਾਲ ਅਸੀਂ ਵੀ ਟਾਈਮ ਪਾਸ ਕਰ ਲਈਦਾ ਵਾ।
ਟਾਈਮ ਪਾਸ ਹੀ ਕਰੀਂ, ਕੋਈ ਪੈਸਾ ਨਾ ਕਮਾਈਂ ਤੂੰ। ਓਏ, ਤੂੰ ਦੱਸ ਮੇਰੇ ਹਾਕੀਆਂ ਮਾਰੀ ਜਾਂਦਾ ਐਂ।
ਮੈਂ ਤੈਨੂੰ ਸਿਰ 'ਚ ਹੀ ਮਾਰੂੰ ਹਾਕੀ।
ਅਕਲ ਕਰ ਭੋਰਾ ਤੂੰ।
ਤੂੰ ਅਕਲ ਕਰ, ਚੱਲ ਦਫਾ ਹੋ ਇੱਥੋਂ।
ਤੂੰ ਵੇਚਣਾ ਸਮਾਨ ਕਿ ਨਹੀਂ ਵੇਚਣਾ ਤੂੰ?
ਚੱਲ ਦਫਾ ਹੋ ਇੱਥੋਂ।
ਦਫਾ ਹੋ।
ਐ ਡਰਾਮਾ ਕੀਤਾ ਤੂੰ ਇੱਥੇ।
ਆ ਲੈ ਜਾਣਾ ਤੇਰਾ ਸਾਰਾ ਸਮਾਨ ਮੈਂ।
ਕਿੱਦਾਂ ਕਿੱਦਾਂ ਲੈ ਜਾਏਂਗਾ ਸਮਾਨ ਤੂੰ?
ਜਦੋਂ ਲੈ ਗਿਆ ਨਾ, ਉਦੋਂ ਹੀ ਪਤਾ ਲੱਗਣਾ ਤੈਨੂੰ।
ਆ ਵੇਖ ਲੈ ਫਿਰ।
ਦੇਖ ਲਾ।
ਚੱਲ ਨਿਕਲ ਇੱਥੋਂ, ਦਫਾ ਹੋ। ਚੱਲ, ਚੱਲ ਦਫਾ ਹੋ ਜਾ ਇੱਥੋਂ।
ਮੈਂ ਹੀ ਲੈ ਕੇ ਜਾਣਾ ਇਹ।
ਦਫਾ ਹੋ ਜਾ ਓਏ।
<laughs> No, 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 no. <laughs>